ਬਟਾਲਾ ਨਜ਼ਦੀਕ ਪੈਂਦੇ ਘੁਮਾਣ ਦੇ ਵਿੱਚ ਬਾਬਾ ਬਲਵਿੰਦਰ ਸਿੰਘ ਖਾਲਸਾ ਦਾ ਕਤਲ ਕਰ ਦਿੱਤਾ ਗਿਆ। ਬਾਬਾ ਬਲਵਿੰਦਰ ਸਿੰਘ ਖਾਲਸਾ ਜਿਹੜੇ ਆ, ਇਹ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਕਰਤਾਰ ਸਿੰਘ ਦੇ ਭਤੀਜੇ ਦੱਸੇ ਜਾ ਰਹੇ ਆ ਔਰ ਸੰਤ ਸਮਾਜ ਦੇ ਮੁੱਖ ਬੁਲਾਰੇ ਵੀ ਆ। ਹੁਣ ਇਹਨਾਂ ਦਾ ਕਤਲ ਕਿਉਂ ਕੀਤਾ ਗਿਆ, ਕੀ ਰੰਜਿਸ਼ ਸੀ, ਇਹਦੇ ਬਾਰੇ ਅਜੇ ਕੁਝ ਸਾਫ਼ ਪਤਾ ਨਹੀਂ ਲੱਗਾ, ਪਰ ਸੀਸੀਟੀਵੀ ਫੁਟੇਜ 'ਚ ਦੇਖਣ ਨੂੰ ਇਦਾਂ ਲੱਗਦਾ ਹੈ ਵੀ ਡੇਰੇ 'ਚ ਹੀ ਮੌਜੂਦ ਕੁਝ ਸੇਵਾਦਾਰ ਵੱਲੋਂ ਇਹ ਕਾਰਨਾਮੇ ਨੂੰ ਅੰਜਾਮ ਦਿੱਤਾ ਗਿਆ। ਹੁਣ ਉਸ ਸੇਵਾਦਾਰ ਦੇ ਮਨ ਵਿੱਚ ਕੀ ਰੰਜਿਸ਼ ਸੀਗੀ ਜਾਂ ਉਹਨੂੰ ਕਿਸੇ ਨੇ ਇਹ ਕਤਲ ਕਰਨ ਵਾਸਤੇ ਕਿਹਾ, ਇਸ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਕਿਹਾ, ਇਹਦੇ ਬਾਰੇ ਖੁਲਾਸੇ ਤਾਂ ਪੁਲਿਸ ਦੀ ਤਫਤੀਸ਼ ਤੋਂ ਬਾਅਦ ਹੋਣਗੇ। ਪਰ ਇੱਕ ਬਹੁਤ ਮੰਦਭਾਗੀ ਜਿਹੜੀ ਘਟਨਾ ਇਹ ਸਾਹਮਣੇ ਆਈ, ਜਿੱਥੇ ਕੱਲ੍ਹ ਦੇਰ ਰਾਤ ਬਲਵਿੰਦਰ ਸਿੰਘ ਖਾਲਸਾ ਜਿਹੜੇ ਸੰਤ ਸਮਾਜ ਦੇ ਮੁੱਖ ਬੁਲਾਰੇ ਸੀਗੇ, ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਉਧਰ ਦੂਜੇ ਪਾਸੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਦੇ ਆਧਾਰ ਉੱਤੇ ਜਿਹੜਾ ਉਸ ਉਸ ਸੀਸੀਟੀਵੀ ਦੇ ਵਿੱਚ ਸੇਵਾਦਾਰ ਭੱਜਦਾ ਦਿਖਾਈ ਦੇ ਰਿਹਾ, ਉਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਲਿਆ ਔਰ ਦੱਸਿਆ ਜਾ ਰਿਹਾ ਹੈ ਕਿ ਉਹ ਵੀ ਲਾਗਲੇ ਪਿੰਡ ਦਾ ਹੀ ਰਹਿਣ ਵਾਲਾ। ਹੁਣ ਉਹਦੇ ਮਨ ਦੇ ਵਿੱਚ ਕੀ ਰੰਜਿਸ਼ ਸੀਗੀ, ਇਹ ਤਫਤੀਸ਼ 'ਚ ਪਤਾ ਲੱਗੇਗਾ। ਪਰ ਕੁਝ ਸੇਵਾਦਾਰ ਇਹ ਦੱਸਦੇ ਨੇ ਕਿ ਇਹ ਜਿਹੜਾ ਸੇਵਾਦਾਰ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਹੋ ਸਕਦਾ ਉਹਦੇ ਮਨ ਦੇ ਵਿੱਚ ਇਹ ਸੀ ਕਿ ਬਾਬਾ ਜੀ ਉਸ ਨੂੰ ਪਿਆਰ ਨਹੀਂ ਕਰਦੇ ਤੇ ਉਹ ਹੋਰ ਸੇਵਾਦਾਰਾਂ ਨੂੰ ਜ਼ਿਆਦਾ ਪਿਆਰ ਕਰਦੇ ਆ, ਉਹਨਾਂ ਨੂੰ ਜ਼ਿਆਦਾ ਕੰਮ ਉਹ ਕਹਿੰਦੇ ਆ ਤੇ ਉਸ ਨੂੰ ਕੋਈ ਜਿਹੜੀ ਉਹਦੀ ਡਿਊਟੀ ਨਹੀਂ ਲਗਾਈ ਜਾਂਦੀ। ਇਸੇ ਦੇ ਚੱਲਦਿਆਂ ਇਸ ਨੌਜਵਾਨ ਸੇਵਾਦਾਰ ਨੇ ਕਹਿੰਦੇ ਵੀ ਕਤਲ ਕਰ ਦਿੱਤਾ। ਪਰ ਇਹਦੇ ਬਾਰੇ ਅਜੇ ਪੁਲਿਸ ਨੇ ਤਫਤੀਸ਼ ਆਪਣੀ ਜਿਹੜੀ ਆ ਉਹ ਜਾਰੀ ਰੱਖੀ ਹੋਈ ਆ, ਉਹਨਾਂ ਵੱਲੋਂ ਕਿਸੇ ਕਿਸਮ ਦੀ ਪੁਸ਼ਟੀ ਨਹੀਂ ਕੀਤੀ ਗਈ। ਇਹ ਉੱਥੇ ਮੌਜੂਦ ਜਿਹੜੇ ਹੋਰ ਸੇਵਾਦਾਰ ਆ ਉਹਨਾਂ ਵੱਲੋਂ ਦੱਸਿਆ ਗਿਆ। ਹੁਣ ਬਾਬਾ ਬਲਵਿੰਦਰ ਸਿੰਘ ਖਾਲਸਾ ਜਿਹੜੇ ਆ ਇਹ ਮੁੱਖ ਬੁਲਾਰੇ ਵੀ ਸੀਗੇ, ਇਹ ਪ੍ਰਚਾਰ ਲਈ ਵੀ ਜਾਂਦੇ ਸੀਗੇ, ਤਾਂ ਇਸ ਦੇ ਵਿੱਚ ਇਹਨਾਂ ਦਾ ਜਦੋਂ ਕਤਲ ਹੁੰਦਾ ਤਾਂ ਸਾਰੇ ਸੰਤ ਸਮਾਜ ਦੇ ਵਿੱਚ ਸ਼ੋਕ ਦੀ ਲਹਿਰ ਹੈ। ਸੰਤ ਸਮਾਜ ਦੇ ਜਿਹੜੇ ਹੋਰ ਆਗੂ ਨੇ ਇਸ ਵੇਲੇ ਉਹ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਰਹੇ ਆ, ਗੁਰੂ ਰਾਮਦਾਸ ਗੁਰਦੁਆਰਾ, ਜਿੱਥੇ ਮੁੱਖ ਸੇਵਾਦਾਰ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਸੀਗੇ। ਇਸੇ ਤਰ੍ਹਾਂ ਅਠਾਈ ਮਾਰਚ ਨੂੰ ਬਾਬਾ ਤਰਸੇਮ ਸਿੰਘ ਦਾ ਕਤਲ ਜਿਹੜਾ ਉੱਤਰਾਖੰਡ ਦੇ ਵਿੱਚ ਕਰ ਦਿੱਤਾ ਗਿਆ ਸੀ। ਉਹਦੇ ਵਿੱਚ ਵੀ ਇੱਕ ਜਿਹੜਾ ਦੋਸ਼ੀ ਸੀਗਾ ਉਹਦੇ ਨਾਲ ਪੁਲਿਸ ਦਾ ਐਨਕਾਊਂਟਰ ਹੋਇਆ ਸੀ, ਅਮਰਜੀਤ ਸਿੰਘ ਬਿੱਟੂ ਉਹਦਾ ਨਾਂ ਹੈ, ਨੌ ਅਪ੍ਰੈਲ ਨੂੰ ਐਨਕਾਊਂਟਰ ਹੋਇਆ ਸੀਗਾ ਤੇ ਸਰਬਜੀਤ ਸੱਬਾ ਅਜੇ ਤੱਕ ਉਸ ਕੇਸ ਦੇ ਵਿੱਚ ਫਰਾਰ ਚੱਲ ਰਿਹਾ, ਹਜੇ ਉਹ ਮੁਜਰਮ ਫੜਿਆ ਨਹੀਂ ਸੀ ਗਿਆ ਤੇ ਇੱਕ ਹੋਰ ਭਾਣਾ ਜਿਹੜਾ ਮੰਦਭਾਗਾ ਉਹ ਵਾਪਰ ਗਿਆ ਤੇ ਵਾਪਰਦਾ ਵੀ ਡੇਰੇ ਦੇ ਵਿੱਚ ਆ, ਬਿਲਕੁਲ ਉਸੇ ਤਰਜ਼ ਦੇ ਉੱਤੇ ਜਿੱਦਾਂ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਹੋਇਆ ਸੀਗਾ ਕਿ ਬਾਬਾ ਤਰਸੇਮ ਸਿੰਘ ਜਿਹੜੇ ਆ ਉਹ ਸਵੇਰ ਵਕਤ ਆਪਣੇ ਡੇਰੇ ਕੰਪਲੈਕਸ ਦੇ ਵਿੱਚ ਹੀ ਬੈਠੇ ਹੋਏ ਸੀਗੇ ਕੁਰਸੀ ਦੇ ਉੱਤੇ, ਤਾਂ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਆ ਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਚਲੇ ਜਾਂਦੇ ਆ। ਬਾਅਦ ਚ ਉਹਨਾਂ ਨੇ ਇੱਕ ਪੋਸਟ ਵੀ ਪਾਈ ਜਿਹੜੀ ਉਹਨਾਂ ਨੇ ਢਾਕਾ ਤੋਂ ਜਾ ਕੇ ਪਾਈ, ਜਿਹੜੀ ਬੰਗਲਾਦੇਸ਼ ਦੀ ਰਾਜਧਾਨੀ ਆ, ਤੇ ਅਮਰਜੀਤ ਸਿੰਘ ਬਿੱਟੂ ਦਾ ਐਨਕਾਊਂਟਰ ਹੋ ਗਿਆ। ਹੁਣ ਜੇ ਇਸ ਨੌਜਵਾਨ ਲੜਕੇ ਨੇ, ਜਿੱਦਾਂ ਉੱਥੇ ਮੌਜੂਦ ਸੇਵਾਦਾਰ ਦੱਸ ਰਹੇ ਆ ਕਿ ਇਹਦੇ ਮਨ ਦੇ ਵਿੱਚ ਇਹ ਜਿਹੜਾ ਗਿਲਾ ਸੀਗਾ ਕਿ ਬਾਬਾ ਜੀ ਮੈਨੂੰ ਕੋਈ ਬਹੁਤਾ ਕੰਮ ਕਰਨ ਨੂੰ ਨਹੀਂ ਕਹਿੰਦੇ, ਇਸ ਕਰਕੇ ਕਤਲ ਕੀਤਾ ਗਿਆ, ਤਾਂ ਇਹ ਬੜਾ ਮੰਦਭਾਗਾ ਹੈ, ਕਿਉਂਕਿ ਉਹ ਨੌਜਵਾਨ ਬੱਚਾ ਜਿਹੜਾ ਵਾ ਉਹਨੂੰ ਸਮਝਾਇਆ ਵੀ ਜਾ ਸਕਦਾ ਸੀਗਾ, ਪਰ ਉਹਨੇ ਏਡਾ ਵੱਡਾ ਜਿਹੜਾ ਕਦਮ ਕਿਵੇਂ ਚੁੱਕ ਲਿਆ, ਉਹਨੂੰ ਕਿਸੇ ਨੇ ਉਕਸਾਇਆ ਜਾਂ ਉਹਦੇ ਆਪਣੇ ਮਨ ਦੇ ਵਿੱਚ ਹੀ ਇਹ ਖਿਆਲ ਆਇਆ ਜਾਂ ਇਹੋ ਜਿਹਾ ਉਹਦੇ ਮਨ ਦੇ ਵਿੱਚ ਜਿਹੜਾ ਇਹ ਰੋਸ ਪੈਦਾ ਹੋਇਆ, ਕਿਉਂ ਨਾ ਵੀ ਮੈਂ ਬਾਬਾ ਜੀ ਦਾ ਹੀ ਕਤਲ ਕਰ ਦੇਵਾਂ, ਕਿਉਂਕਿ ਇੱਕ ਪਾਸੇ ਤਾਂ ਉਹ ਬਾਬਾ ਜੀ ਨੂੰ ਪਿਆਰ ਕਰਦਾ, ਜਿਹੜਾ ਜਿਹਦੇ ਬਾਰੇ ਦੱਸਿਆ ਜਾ ਰਿਹਾ ਕਿ ਉਸਨੇ ਇਸ ਕਰਕੇ ਕੀਤਾ ਵੀ ਬਾਬਾ ਜੀ ਨਾਲ ਅਗਰ ਉਹ ਪਿਆਰ ਕਰਦਾ ਸੀਗਾ ਬਲਵਿੰਦਰ ਸਿੰਘ ਖਾਲਸਾ ਹੁਣਾਂ ਦੇ ਨਾਲ, ਤਾਂ ਫਿਰ ਉਹ ਐਡਾ ਘਿਨਾਉਣਾ ਜਿਹੜਾ ਇਹ ਹਰਕਤ ਨਾ ਕਰਦਾ, ਕਿਉਂਕਿ ਉਹ ਤਾਂ ਉਹਨਾਂ ਨੂੰ ਪਿਆਰ ਕਰਦਾ ਸੀ, ਮੁਹੱਬਤ ਕਰਦਾ ਸੀਗਾ ਤੇ ਚਾਹੁੰਦਾ ਸੀ, ਉਹਨਾਂ ਤੋਂ ਤਵੱਕੋ ਕਰਦਾ ਸੀਗਾ ਕਿ ਉਹ ਉਸ ਨੂੰ ਕੋਈ ਕੰਮ ਕਰਨ ਨੂੰ ਕਹਿੰਦੇ, ਉਹਦੀ ਕੋਈ ਡਿਊਟੀ ਲਾਉਂਦੇ, ਉਹਦੀ ਕੋਈ ਜਿਹੜੀ ਆ ਉਹ ਸੇਵਾ ਲਗਾਈ ਜਾਂਦੀ। ਪਰ ਉਹ ਨਾਰਾਜ਼ ਇਸ ਕਰਕੇ ਸੀਗਾ ਵੀ ਹੋਰਾਂ ਜਿਹੜੇ ਸੇਵਾਦਾਰਾਂ ਦੀ ਡਿਊਟੀ ਲਗਾ ਦਿੱਤੀ ਜਾਂਦੀ ਹੈ ਤੇ ਮੈਨੂੰ ਜਿਹੜਾ ਵਾ ਉਹ ਇਗਨੋਰ ਕੀਤਾ ਜਾਂਦਾ, ਤੇ ਇਸ ਕਰਕੇ ਉਸ ਲੜਕੇ ਨੇ, ਜਿਹੜਾ ਸਲੋਹ ਪਿੰਡ ਦਾ ਦੱਸਿਆ ਜਾਂਦਾ, ਲਾਗਲੇ ਪਿੰਡ ਦਾ, ਉਹਨੇ ਕਤਲ ਕੀਤਾ। ਤੇ ਤਫਤੀਸ਼ ਹਜੇ ਜਾਰੀ ਹੈ। ਪੂਰੀ ਗੱਲਬਾਤ ਕੀ ਹੋਈ, ਕਿਵੇਂ ਹੋਈ, ਇਹ ਪੁਲਿਸ ਦੀ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ, ਪਰ ਇੱਕ ਮੰਦਭਾਗੀ ਖਬਰ ਜ਼ਰੂਰ ਹੈ ਔਰ ਸੰਤ ਸਮਾਜ ਦੇ ਵਿੱਚ ਰੋਸ ਦੀ ਜਿਹੜੀ ਆ ਉਹ ਲਹਿਰ ਵੀ ਵੇਖੀ ਜਾ ਰਹੀ ਹੈ। ਦੂਜੇ ਪਾਸੇ ਇਸ ਵੇਲੇ ਪੰਜਾਬ ਦੇ ਵਿੱਚ ਚੋਣਾਂ ਵੀ ਨੇ, ਲੋਕ ਸਭਾ ਚੋਣਾਂ ਪੂਰੇ ਭਾਰਤ ਦੇ ਵਿੱਚ ਹੋ ਰਹੀਆਂ ਤੇ ਉਸੇ ਦੌਰਾਨ ਇਹ ਹਾਦਸਾ ਵਾਪਰ ਜਾਣਾ ਕਈ ਤਰ੍ਹਾਂ ਦੇ ਸੰਸੇ ਵੀ ਪੈਦਾ ਕਰਦਾ, ਕਈ ਤਰ੍ਹਾਂ ਦੇ ਜਿਹੜੇ ਆ ਲੋਕਾਂ ਦੇ ਮਨਾਂ ਦੇ ਵਿੱਚ ਡਰ ਦਾ ਮਾਹੌਲ ਵੀ ਬਣਦਾ ਤੇ ਸ਼ੱਕ ਵੀ ਕਈ ਤਰ੍ਹਾਂ ਦੇ ਪੈਦਾ ਹੁੰਦੇ ਆ ਕਿ ਇੱਕ ਪਾਸੇ ਜਿੱਥੇ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਬਿਲਕੁਲ ਲਾਗੇ ਹੀ ਰਹਿਣ ਵਾਲੇ ਆ ਉਹ ਚੋਣ ਮੈਦਾਨ ਦੇ ਵਿੱਚ ਨੇ, ਦੂਸਰੇ ਪਾਸੇ ਅਕਾਲੀ ਦਲ ਤੋਂ ਵਿਰਸਾ ਸਿੰਘ ਵਲਟੋਹਾ ਵੀ ਨੇ, ਤੇ ਉਸੇ ਦੌਰਾਨ ਇਹ ਇੱਕ ਮੰਦਭਾਗਾ ਹਾਦਸਾ ਜਿਹੜਾ ਵਾਪਰ ਜਾਣਾ ਇਹ ਕਈ ਤਰ੍ਹਾਂ ਦੇ ਸਵਾਲ ਖੜੇ ਕਰਦਾ, ਔਰ ਖਾਸ ਕਰਕੇ ਪੰਥਕ ਹਲਕਿਆਂ ਦੇ ਵਿੱਚ ਕਿ ਜਿਹੜੇ ਪੰਥਕ ਪ੍ਰਚਾਰਕ ਨੇ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਤਰਸੇਮ ਸਿੰਘ ਹੁਣਾਂ ਦੀ ਉੱਤਰਾਖੰਡ ਦੀ, ਤੇ ਹੁਣ ਇਹਨਾਂ ਦੇ ਨਾਲ ਮੰਦਭਾਗਾ ਹਾਦਸਾ ਵਾਪਰ ਜਾਣਾ ਇਹਨਾਂ ਚੋਣਾਂ ਦੇ ਮੌਸਮ ਦੇ ਵਿੱਚ ਜਿੱਥੇ ਚੋਣ ਜ਼ਾਬਤਾ ਲੱਗਿਆ ਹੋਇਆ, ਜਿਹੜੀਆਂ ਹੋਰ ਪੁਲਿਸ ਦੀਆਂ ਟੀਮਾਂ, ਜਿਹੜੀਆਂ ਦੂਜੀਆਂ ਏਜੰਸੀਆਂ ਦੀਆਂ ਜਿਹੜੀਆਂ ਟੀਮਾਂ ਨੇ ਉਹ ਇਸ ਵੇਲੇ ਪੰਜਾਬ ਦੇ ਵਿੱਚ ਮੌਜੂਦ ਨੇ, ਜਿਹੜੀ ਸੁਰੱਖਿਆ ਵਾ ਪੂਰੀ ਸਖਤ ਕੀਤੀ ਗਈ ਆ, ਔਰ ਇਸ ਦੌਰਾਨ ਇਹ ਹਾਦਸਾ ਵਾਪਰ ਜਾਣਾ ਬਹੁਤ ਵੱਡੇ ਸਵਾਲ ਵੀ ਖੜੇ ਕਰਦਾ।
Subscribe to One India channel and never miss an update.